ਅਸੀਂ ਗਰੰਟੀ ਲੈਂਦੇ ਆ ਵੀ ਇਹ ਭਸਮਾ ਖਾਣ ਦੇ ਨਾਲ ਵੀਹ ਸਾਲ ਤੱਕ ਉਹਨਾਂ ਨੂੰ ਡਾਕਟਰ ਲਵੇ ਨਹੀਂ ਜਾਣਾ ਪਊਗਾ। ਜਿਹੜੇ ਉਹਨਾਂ ਦੇ ਮੈਜੋਰਟੀ ਸਿਸਟਮ ਹੈ ਜਾਂ ਲੀਵਰ ਫੈਟੀ ਹੈ ਜਾਂ ਉਹਨਾਂ ਦੇ 'ਚ ਜਾਨ ਨਹੀਂ ਹੈਗੀ ਜਾਂ ਬਲੱਡ ਗਾੜ੍ਹਾ ਹੈ ਜਾਂ ਉਹਨਾਂ ਦੀ ਕ੍ਰੈਡਾਨਿਨ ਵਾਧਾ ਘਟਦਾ ਹੈ ਜਾਂ ਬ੍ਰੇਨ ਦੀਆਂ ਨਸਾਂ ਕਮਜ਼ੋਰ ਹੋਈਆਂ ਪਈਆਂ ਨੇ ਜਾਂ ਢੂਹੀ ਦਰਦ ਕਰਦੀ ਹੈ ਜਾਂ ਇੰਨੇ ਕੁ ਦਵਾਈਆਂ ਖਾ ਖਾ ਕੇ ਚੁੱਕੇ ਨੇ ਵੀ ਆਪਦਾ ਮੈਜੋਰਟੀ ਸਿਸਟਮ ਹੈ ਜਿਹੜਾ ਡਾਊਨ ਕਰ ਚੁੱਕੇ ਹੈ। ਇਹ ਤੰਦਰੁਸਤਾਂ ਵਾਸਤੇ ਦਾ ਤੋਹਫਾ ਹੈ ਹੀ ਹੈ, ਜਿਹੜੇ ਬੰਦੇ ਕੋਈ ਮੈਡੀਸਨ ਖਾਂਦੇ ਨੇ ਉਹਨਾਂ ਵਾਸਤੇ ਮਹਾ ਤੋਹਫਾ। ਇਹ ਹਰੇਕ ਉਮਰ ਦਾ ਬੰਦਾ, ਹਰੇਕ ਵਰਗ ਦਾ ਬੰਦਾ ਇਹਨੂੰ ਯੂਜ਼ ਕਰ ਸਕਦਾ ਹੈ। ਦੇਖੋ ਇਹ 'ਚ ਕੀ ਹੈ, ਆਹ ਕਾਜੂ ਨੇ ਜਿਹੜੇ ਸਾਰੇ ਇਹਦੇ ਵਿੱਚ ਪੈਣੇ ਐ। ਆਹ ਖਸਖਸ ਹੈ, ਪੂਰੀ ਬਾਲਟੀ ਭਰੀ ਪਈ, ਇਹ ਖਸਖਸ ਇਹਦੇ ਵਿੱਚ ਭਸਮਾਂ 'ਚ ਪੈਣੀ ਹੈ। ਇਹ ਮਗਜ ਨੇ ਛੋਟੇ ਮਗਜ, ਇਹ ਪੈਣੇ ਐ। ਇਹ ਵਾਈਟ ਖਸਖਸ ਹੈ, ਇਹ ਪੈਣੀ ਹੈ। ਆਪਣੇ ਖਰੋਟ ਨੇ, ਖਰੋਟ ਦੀ ਗਿਰੀ ਹੈ, ਇਹ ਵੀ ਇਹਨਾਂ ਦੇ ਵਿੱਚ ਪੈਣੀ ਹੈ। ਵੀਹ ਵੀਹ ਕਿਲੋ ਦਾ ਇਹ ਸਾਰਾ ਹੈਗਾ ਜਿਹੜਾ ਪੂਰਾ ਮੇਲ ਮਿਲਾਇਆ ਹੈ। ਕਾਜੂ ਨੇ, ਇਹ ਵੀ ਇਹਦੇ ਵਿੱਚ ਪੈਣੇ ਹੈ। ਅੰਜੀਰ ਹੈ, ਇਹਦਾ ਪੂਰਾ ਪਾਊਡਰ ਬਣਾ ਕੇ, ਇਹਦਾ ਪੂਰਾ ਅੰਜੀਰ ਦਾ ਮਿਕਸਚਰ ਕਰਕੇ ਇਹਦੇ ਵਿੱਚ ਪੈਣੇ ਹੈ। ਬਦਾਮ ਨੇ ਵੀਹ ਕਿਲੋ, ਇਹਦੇ ਵਿੱਚ ਪੈਣੇ ਹੈ। ਜਿਹੜੇ ਆਪਣੇ ਮਗਜ ਆਹ ਪਿਸਤਾ ਹੈ, ਪਿਸਤਾ ਇਹਦੇ ਵਿੱਚ ਪੈਣਾ ਹੈ। ਜਿੰਨੀਆਂ ਵੀ ਚੀਜ਼ਾਂ ਨੇ ਇਹਦੇ ਸਾਰੀਆਂ ਭਸਮਾਂ ਦੇ ਵਿੱਚ ਮਿਲਾਈਆਂ ਜਾਣੀਆਂ ਨੇ। ਇਹਦੇ ਵਿੱਚ ਵੱਡੀ ਗੱਲ ਕੀ ਹੈ, ਆਹ ਬਹੁਤ ਮਹਿੰਗੀਆਂ ਭਸਮਾਂ ਨੇ, ਜਿਵੇਂ ਬੰਗ ਭਸਮ ਹੈ, ਸਿਉਣਾ ਭਸਮ ਹੈ, ਲੋਹ ਭਸਮ ਹੈ। ਜਿਹੜੀਆਂ ਇਹ ਭਸਮਾਂ ਨੇ ਇਹ ਸਰੀਰ ਨੂੰ ਸਾਰੀਆਂ ਤਾਕਤ ਦੇਣ ਵਾਸਤੇ ਬਣੀਆਂ ਨੇ। ਅਸੇ ਕੇਸਰ ਹੈ, ਕੇਸਰ ਤਾਕਤ ਵਾਸਤੇ ਹੈ। ਇਹ ਕੌਂ ਦੇ ਬੀਜ ਨੇ ਜਿਹੜੇ ਕਿ ਤਾਕਤ ਦਾ ਖਜ਼ਾਨਾ ਨੇ। ਮਰਦਾਂ ਵਾਸਤੇ ਤਾਂ ਇਹਨਾਂ ਨੂੰ ਇੱਕ ਤੋਹਫਾ ਕਿਹਾ ਜਾਂਦਾ ਹੈ। ਅੱਛਾ, ਜਿਹੜੇ ਕੌਂਚ ਬੀਜ ਨੇ, ਨਾਲ ਅਸ਼ਵਗੰਧਾ ਹੈ। ਅਸ਼ਵਗੰਧਾ ਹਰੇਕ ਇਨਸਾਨ ਦੀ ਜੋੜਾਂ ਦੀ ਤਾਕਤ ਹੈ। ਇਹਦੇ ਵਿੱਚ ਜਿਹੜੀ ਚੀਜ਼ਾਂ ਪੈਣੀਆਂ ਨੇ, ਇਹ ਸਿਲਾਜੀਤ ਹੈ, ਸਿਲਾਜੀਤ ਵੀ ਇਹਦੇ। ਤੁਹਾਡਾ ਇੱਕ ਫੋਨ ਕਰਨ ਦੇ ਨਾਲ, ਜਿਹੜੇ ਅਸੀਂ ਦੋ ਨੰਬਰ ਮੈਂਸ਼ਨ ਕਰਾਂਗੇ ਭਸਮਾਂ ਦੇ, ਤੁਹਾਡੀ ਇੱਕ ਕਾਲ ਕਰਨ ਦੇ ਨਾਲ ਦੁਨੀਆ ਦੇ ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਅਸੀਂ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰ ਹੋਵਾਂਗੇ। ਸਿਰਫ ਤੁਸੀਂ ਕਾਲ ਕਰਨੀ ਹੈ, ਤੁਹਾਡੇ ਘਰੇ ਭਸਮਾਂ ਪਹੁੰਚ ਜਾਣੀਆਂ।